ਫਤਿਹਗੜ੍ਹ ਚੂੜੀਆਂ 'ਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਪੁਰਬ ਧੂਮਧਾਮ ਨਾਲ ਮਨਾਇਆ। ਗੁਰਦੁਆਰਾ ਸਾਧ ਸੰਗਤ ਤੇ ਪੰਡਤ ਮੋਹਨ ਲਾਲ ਐਸਡੀ ਕਾਲਜ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਫਤਿਹਗੜ੍ਹ ਚੂੜੀਆਂ ਦੇ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲ 'ਚ ਮਰੀਜ਼ਾਂ ਨੂੰ ਖਾਣ ਪੀਣ ਦਾ ਵੰਡਿਆ ਸਮਾਨ। ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਪੁਰਬ ਅਤੇ ਅਰਦਾਸ ਦਿਵਸ ਮਨਾਉਂਦੇ ਹੋਏ ਗੁਰਦੁਆਰਾ ਸਾਧ ਸੰਗਤ ਅਤੇ ਪੰਡਤ ਮੋਹਨ ਲਾਲ ਐਸਡੀ ਕਾਲਜ ਵੱਲੋਂ ਸ਼ਹਿਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਫਤਿਹਗੜ੍ਹ ਚੂੜੀਆਂ ਦੇ ਸੰਤ ਸੇਵਕ ਹਸਪਤਾਲ, ਨੰਦਾ ਹਸਪਤਾਲ, ਗੁਰਨੂਰ ਹਸਪਤਾਲ, ਸੰਧੂ ਹਸਪਤਾਲ, ਖਾਲਸਾ ਕੇਅਰ ਹਸਪਤਾਲ, ਰੰਧਾਵਾ ਹਸਪਤਾਲ ਅਤੇ ਹੋਰ ਵੱਖ-ਵੱਖ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲ 'ਚ ਮਰੀਜ਼ਾਂ ਨੂੰ ਖਾਣ ਪੀਣ ਦਾ ਸਮਾਨ ਵੰਡਿਆ ਗਿਆ ਤੇ ਉਹਨਾਂ ਦੀ ਸਿਹਤ ਯਾਬਤਾ ਲਈ ਅਰਦਾਸ ਕੀਤੀ ਗਈ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਬਾਲਾ ਪ੍ਰੀਤਮ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਜਿਵੇਂ ਉਹਨਾਂ ਨੇ ਦਿੱਲੀ ਜਾ ਕੇ ਰੋਗੀਆਂ ਦੇ ਰੋਗ ਕੱਟੇ, ਦੁੱਖ ਨਿਵਰਤ ਕੀਤੇ, ਉਸੇ ਮਕਸਦ ਦੇ ਤਹਿਤ ਗੁਰੂ ਸਾਹਿਬ ਜੀ ਦੇ ਸਿਧਾਂਤ ਨੂੰ ਦ੍ਰਿੜ ਕਰਦਿਆਂ ਹੋਇਆਂ
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆਂ ਇਸ ਨੂੰ ਅਰਦਾਸ ਦਿਵਸ ਦੇ ਰੂਪ 'ਚ, ਤਾਂ ਜੋ ਮਰੀਜ਼ਾਂ ਦੇ, ਰੋਗੀਆਂ ਦੇ ਦੁੱਖ ਦੂਰ ਹੋਣ, ਉਹ ਪ੍ਰਮਾਤਮਾ ਸਹਾਈ ਹੋਵੇ, ਸਾਰਿਆਂ ਦੇ ਅੰਗ ਸੰਗ ਰਵੇ ਤੇ ਇਹ ਸਾਰੇ ਮਰੀਜ਼ ਤੰਦਰੁਸਤ ਹੋ ਕੇ ਆਪਣੇ ਘਰਾਂ 'ਚ, ਆਪਣੇ ਪਰਿਵਾਰ 'ਚ ਸੁਖੀ ਸਾਂਦੀ ਵਸਣ। ਇਸ ਵਾਸਤੇ ਸਟਾਫ ਨੂੰ ਬੇਨਤੀ ਹੈ, ਮਰੀਜ਼ਾਂ ਦੇ ਵਾਰਸਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਹੀ ਆਪਾਂ ਸ਼ਾਮਲ ਹੋਈਏ ਅਰਦਾਸ 'ਚ ਤੇ ਪ੍ਰਮਾਤਮਾ ਕੋਲੋਂ ਸਾਰਿਆਂ ਵਾਸਤੇ ਸਰਬੱਤ ਦਾ ਭਲਾ ਮੰਗੀਏ।
ਫਤਿਹਗੜ੍ਹ ਚੂੜੀਆਂ ਤੇ ਗੁਰਦੁਆਰਾ ਸਾਧ ਸੰਗਤ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰਪੁਰਬ ਨੂੰ ਸਮਰਪਿਤ ਅਰਦਾਸ ਦਿਵਸ ਮਨਾਉਂਦੇ ਹੋਏ ਸ਼ਹਿਰ ਦੇ ਵੱਖ-ਵੱਖ ਪ੍ਰਾਈਵੇਟ ਹਸਪਤਾਲ, ਜਿਸ ਵਿੱਚ ਗੁਰਨੂਰ ਹਸਪਤਾਲ, ਸੰਤ ਸੇਵਕ ਹਸਪਤਾਲ, ਸੰਧੂ ਹਸਪਤਾਲ ਅਤੇ ਨੰਦਾ ਹਸਪਤਾਲ ਤੋਂ ਇਲਾਵਾ ਸਰਕਾਰੀ ਹਸਪਤਾਲ ਵਿੱਚ ਜਾ ਕੇ ਮਰੀਜ਼ਾਂ ਦੀ ਸਿਹਤ ਯਾਬਤਾ ਲਈ ਅਰਦਾਸ ਕੀਤੀ ਗਈ ਅਤੇ ਉਹਨਾਂ ਨੂੰ ਮਨੁੱਖੀ ਸੇਵਾ ਦੇ ਲਈ ਉਹਨਾਂ ਨੂੰ ਫਲ ਅਤੇ ਹੋਰ ਸਮਾਨ ਵੀ ਵੰਡਿਆ ਗਿਆ। ਗੱਲਬਾਤ ਕਰਦੇ ਹਾਂ ਵੱਖ-ਵੱਖ ਆਏ ਹੋਏ ਸੇਵਾਦਾਰਾਂ ਅਤੇ ਪ੍ਰਿੰਸੀਪਲ ਅਤੇ ਡਾਕਟਰਾਂ ਨਾਲ।
ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅੱਜ ਸਮੁੱਚਾ ਜਗਤ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ। ਤੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੀਆਂ ਸੰਗਤਾਂ ਵੱਲੋਂ ਇੱਕ ਨਿਵੇਕਲੇ ਢੰਗ ਦੇ ਨਾਲ ਇਸ ਗੁਰਪੁਰਬ ਨੂੰ ਮਨਾਉਣ ਦਾ ਉਪਰਾਲਾ ਕੀਤਾ ਗਿਆ ਹੈ। ਸ਼ਹਿਰ ਫਤਿਹਗੜ੍ਹ ਚੂੜੀਆਂ ਦੀਆਂ ਸਮੂਹ ਸੰਗਤਾਂ ਤੇ ਪੰਡਤ ਮੋਹਨ ਲਾਲ ਐਸਡੀ ਕਾਲਜ ਦੇ ਸਮੂਹ ਸਟਾਫ ਮੈਂਬਰਾਂ ਤੇ ਬੱਚਿਆਂ ਦੇ ਸਹਿਯੋਗ ਦੇ ਨਾਲ ਅੱਜ ਸੰਗਤਾਂ ਸਾਰੇ ਸ਼ਹਿਰ ਦੇ ਹਸਪਤਾਲਾਂ 'ਚ ਜਾ ਕਰਕੇ ਮਰੀਜ਼ਾਂ ਦੀ ਤੰਦਰੁਸਤੀ ਦੀ ਅਰਦਾਸ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਨ ਵਾਸਤੇ ਪਹੁੰਚੀਆਂ ਨੇ। ਉਹਦੇ ਨਾਲ ਨਾਲ ਮਰੀਜ਼ਾਂ ਨੂੰ ਫਲ ਤੇ ਹੋਰ ਪਦਾਰਥਾਂ ਦੀ ਜਿਹੜੀ ਵੰਡਣ ਦੀ ਸੇਵਾ ਵੀ ਕੀਤੀ ਗਈ ਹੈ। ਇਹੀ ਅਰਦਾਸ ਸਾਰੀਆਂ ਸੰਗਤਾਂ ਵਾਸਤੇ, ਜਿੰਨੇ ਵੀ ਹਸਪੀਟਲ ਵਿੱਚ ਦਾਖਲ ਮਰੀਜ਼ਾਂ ਵਾਸਤੇ ਕੀਤੀ ਜਾ ਰਹੀ ਹੈ ਕਿ ਜਿਵੇਂ ਆਪ ਜੀ ਇਸ ਹਸਪੀਟਲ ਵਿੱਚ ਆਪਣਾ ਇਲਾਜ ਕਰਾਉਣ ਵਾਸਤੇ ਆਏ ਹੋ, ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਤੰਦਰੁਸਤੀਆਂ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਜਿਵੇਂ ਦਿੱਲੀ ਜਾ ਕਰਕੇ ਉੱਥੋਂ ਦੇ ਰੋਗੀਆਂ ਦੇ ਰੋਗ ਨਿਵਰਤ ਕੀਤੇ, ਦੁਖੀਆਂ ਦੇ ਦੁੱਖ ਦੂਰ ਕੀਤੇ, ਇਸੇ ਮਕਸਦ ਨੂੰ ਘਰ ਘਰ ਤੱਕ ਇਸ ਮੈਸੇਜ ਨੂੰ ਪਹੁੰਚਾਉਣ ਵਾਸਤੇ ਇੱਕ ਸੰਗਤਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਇਸ ਸ਼ਹਿਰ ਦੇ ਸਾਰੇ ਹਸਪਤਾਲਾਂ ਵਿੱਚ ਜਾ ਕਰਕੇ ਮਰੀਜ਼ਾਂ ਦੀ ਤੰਦਰੁਸਤੀ ਵਾਸਤੇ ਅਰਦਾਸ ਕੀਤੀ ਜਾਵੇ। ਇਹ ਇੱਕ ਨਿਵੇਕਲੇ ਢੰਗ ਦੇ ਨਾਲ ਉਪਰਾਲਾ ਕੀਤਾ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਸੇਵਾ ਦਿਵਸ ਜਿਹੜਾ ਉਹ ਸਾਰੀਆਂ ਸੰਗਤਾਂ ਵੱਲੋਂ, ਪੰਡਿਤ ਮੋਹਨ ਲਾਲ ਕਾਲਜ ਵੱਲੋਂ, ਉਹਨਾਂ ਦਾ ਸਟਾਫ ਸਾਰੇ ਹਾਜ਼ਰ ਹੋਏ ਨੇ। ਸਾਰੇ ਸ਼ਹਿਰ ਨੇ ਬੜਾ ਸਹਿਯੋਗ ਦਿੱਤਾ ਤੇ ਇਹਦਾ ਮਕਸਦ ਇਹੀ ਹੈ ਵੀ ਆਪਾਂ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਜਿਨ੍ਹਾਂ ਨੂੰ ਵੀ ਤਨ ਤੇ ਰੋਗ ਨੇ, ਉਹਨਾਂ ਦੇ ਰੋਗ ਦੂਰ ਹੋਣ। ਜਿਹੜਾ ਸਟਾਫ ਆ ਉਹ ਵੀ ਸਾਰਾ ਚੜ੍ਹਦੀ ਕਲਾ ਦੇ ਨਾਲ ਜਿਹੜਾ ਮਰੀਜ਼ਾਂ ਦੀ ਸੇਵਾ ਕਰੇ। ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ 'ਚ ਪਹੁੰਚ ਕੇ ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪਾਂ ਇਹ ਦਿਵਸ ਮਨਾ ਰਹੇ ਹਾਂ, ਕਿਉਂਕਿ ਅੱਜ ਦਾ ਦਿਹਾੜਾ ਬਹੁਤ ਇਤਿਹਾਸਕ ਦਿਹਾੜਾ ਹੈ। ਧੰਨਵਾਦ ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਫਤਿਹਗੜ੍ਹ ਚੂੜੀਆਂ ਦੀ ਸਾਧ ਸੰਗਤ ਜਿਹੜੀ ਆ ਮਨੁੱਖਤਾ ਦੀ ਸੇਵਾ ਲਈ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਗੁਰਪੁਰਬ ਸਮਰਪਿਤ ਇੱਥੇ ਫਲ ਫਰੂਟ ਵੰਡਣ ਆਏ, ਕੀ ਕਹਿੰਦੇ?
ਅੱਜ ਫਤਿਹਗੜ੍ਹ ਚੂੜੀਆਂ ਗੁਰਦੁਆਰਾ ਸਾਧ ਸੰਗਤ ਵੱਲੋਂ, ਸਾਰੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਇੱਥੇ ਸਰਕਾਰੀ ਹਸਪੀਟਲ ਫਤਿਹਗੜ੍ਹ ਚੂੜੀਆਂ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਇੱਥੇ ਫਲਦਾਨ ਕੀਤੇ ਗਏ ਨੇ, ਰੋਗੀਆਂ ਨੂੰ ਹੋਰ ਰਾਸ਼ਨ ਵਗੈਰਾ ਦਿੱਤਾ ਗਿਆ ਨੇ। ਜਿਵੇਂ ਗੁਰੂ ਹਰਕ੍ਰਿਸ਼ਨ ਜੀ ਨੇ ਆਪਣੀ ਬਾਲ ਅਵਸਥਾ ਦੇ ਵਿੱਚ ਰੋਗੀਆਂ ਦੇ ਰੋਗ ਦੂਰ ਕੀਤੇ ਸਨ ਔਰ ਉਹਨਾਂ ਦੀ ਬਿਮਾਰੀ ਦੂਰ ਕੀਤੀ ਸੀ, ਉਸੇ ਸੰਬੰਧ ਦੇ ਵਿੱਚ ਇਸ ਗੁਰਪੁਰਬ ਦੇ ਉੱਤੇ ਇਹ ਫਤਿਹਗੜ੍ਹ ਚੂੜੀਆਂ ਸ਼ਹਿਰ ਨਿਵਾਸੀਆਂ ਵੱਲੋਂ ਇਹ ਹਸਪਤਾਲ ਦੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਫਲ ਅਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ।
ਮੈਂ ਡਾਕਟਰ ਰਾਜਵੀਰ, ਸੰਤ ਸੇਵਕ ਹਸਪੀਟਲ, ਫਤਿਹਗੜ੍ਹ ਚੂੜੀਆਂ, ਸੰਗਤਪੁਰਾ ਰੋਡ। ਅੱਜ ਗੁਰਦੁਆਰਾ ਸਾਧ ਸੰਗਤ ਵੱਲੋਂ ਸੰਤ ਸੇਵਕ ਹਸਪੀਟਲ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਸਾਧ ਸੰਗਤ ਆਈ ਸੀ। ਅੱਜ ਫਲ ਫਰੂਟ ਵੰਡੇ ਗਏ ਆ, ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਵਾਸਤੇ, ਮਰੀਜ਼ਾਂ ਦੀ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ ਆ। ਅਸੀਂ ਵੀ ਆਪਣੇ ਵੱਲੋਂ ਆਪਣਾ ਯੋਗਦਾਨ ਪਾਇਆ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਸਾਰੇ ਪੇਸ਼ੈਂਟ, ਸਾਰੀ ਦੁਨੀਆ ਤੰਦਰੁਸਤੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤ ਫਤਿਹਗੜ੍ਹ ਚੂੜੀਆਂ ਔਰ ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਅੱਜ ਵੱਖ-ਵੱਖ ਹਸਪਤਾਲਾਂ ਦੇ ਵਿੱਚ ਅਰਦਾਸ ਦਿਵਸ ਜਿਹੜਾ ਹੈ ਕੀਤਾ ਗਿਆ ਹੈ। ਔਰ ਇਹ ਅਰਦਾਸ ਦਿਵਸ ਜਿਹੜਾ ਹੈ ਉਹ ਸਾਡੇ ਕਾਲਜ ਦੇ ਵੱਲੋਂ ਐਨਐਸਐਸ ਡਿਪਾਰਟਮੈਂਟ ਔਰ ਇਸ ਤੋਂ ਇਲਾਵਾ ਐਸਟੀ ਸਭਾ ਜਿਹੜੀ ਹੈ, ਉਸ ਦੇ ਬੱਚੇ ਔਰ ਟੀਚਰ ਜਿਹੜੇ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਔਰ ਸਮੂਹ ਸੰਗਤ ਦਾ ਸਾਥ ਦਿੱਤਾ ਹੈ। ਔਰ ਉਦੇਸ਼ ਜਿਹੜਾ ਹੈ ਉਹ ਇਹੀ ਹੈ ਕਿ ਵੱਖ-ਵੱਖ ਜਿਹੜੇ ਵੀ ਵਿਅਕਤੀ ਰੋਗਗ੍ਰਸਤ ਹਨ, ਉਹਨਾਂ ਦਾ ਰੋਗ ਔਰ ਉਹਨਾਂ ਦਾ ਕਸ਼ਟ ਜਿਹੜਾ ਹੈ ਦੂਰ ਹੋਏ। ਇਹੀ ਅਰਦਾਸ ਜਿਹੜੀ ਹੈ ਇਸ ਦਿਵਸ ਦੇ ਵਿੱਚ ਜਿਹੜੀ ਕੀਤੀ ਗਈ ਹੈ। ਔਰ ਮੈਂ ਸਮਝਦੀ ਹਾਂ ਕਿ ਸਮੂਹ ਸੰਗਤ ਔਰ ਗੁਰਦੁਆਰਾ ਸਾਹਿਬ ਦਾ ਇੱਕ ਬਹੁਤ ਅੱਛਾ ਉਪਰਾਲਾ ਹੈ। ਔਰ ਮੋਰ ਓਵਰ ਜਿਹੜੇ ਬੱਚੇ ਅੱਜ ਮੇਰੇ ਨਾਲ ਆਏ ਹਨ, ਇਹ ਉਹਨਾਂ ਨੂੰ ਇਸ ਕਰਕੇ ਨਾਲ ਲਿਆਂਦਾ ਗਿਆ ਤਾਂ ਜੋ ਉਹਨਾਂ ਦੇ ਵਿੱਚ ਵੀ ਇਹ ਸੇਵਾ ਭਾਵਨਾ ਜਿਹੜੀ ਹੈ ਪੈਦਾ ਕੀਤੀ ਜਾ ਸਕੇ, ਤਾਂ ਜੋ ਇਹ ਬੱਚੇ ਅਗਰ ਸਿੱਖਣਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੱਚੇ ਜਿਹੜੇ ਹੈ ਇਸ ਤਰ੍ਹਾਂ ਜੁੜਨਗੇ ਔਰ ਰੋਗੀਆਂ ਦੀ ਸੇਵਾ ਜਿਹੜੀ ਹੈ ਉਹ ਹੁੰਦੀ ਰਹੇਗੀ।